ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ, ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾਂ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਮਜੀਠੀਆ ਕਹਿੰਦਾ ਦੇਖੋ ਜੀ, ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ, ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਸੁੱਚਾ ਸਿੰਘ ਲੰਗਾਹ ਦੱਸ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ। ਦੱਸੋ ਯਾਰ, ਉਹਦੀ ਵੀਡੀਓ ਹਜੇ ਤੱਕ ਪਈਆਂ, ਦੇਖਦੇ ਆ ਲੋਕ। ਕਹਿੰਦਾ ਏ ਆਈ ਨਾਲ ਬਣਾਈ ਹੋਈ ਹੈ, ਕਹਿੰਦਾ ਇਹ ਲੈ ਦੱਸੋ। ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ, ਸਾਲਾ ਭਣੋਈਆ। ਮੈਂ ਉਹੀ ਹਸਪਤਾਲ 'ਚ ਕਿਸੇ ਦਾ ਪਤਾ ਲੈਣ ਵਗ ਜਾਂ, ਮਜੀਠੀਆ ਪਾਉਂਦਾ ਵੀ ਅੱਜ ਹਸਪਤਾਲ ਗਿਆ ਸੀ, ਕੋਈ ਦਵਾਈ ਲੈਣ ਗਿਆ ਹੋਣਾ। ਆ ਤੇਰੇ ਜੀਜੇ ਦੀ ਕਦੇ ਇੱਧਰਲੀ ਬਾਂਹ ਟੁੱਟ ਗਈ, ਕਦੇ ਇੱਧਰਲੀ, ਕਦੇ ਲੱਤ, ਇਹ ਤਾਂ ਦੱਸ ਕਿੱਥੇ ਟੁੱਟਦੀਆਂ ਨੇ। ਇਹਦੇ ਬਾਰੇ ਤਾਂ ਕੋਈ ਬੁਲੇਟਿਨ ਜਾਰੀ ਕਰੋ ਭਾਈ। ਮੈਂ ਜਵਾਕ ਦੇ ਮਗਰ ਪਏ ਆ ਯਾਰ, ਦੱਸੋ ਕੀ ਕਰੀਏ। ਬਾ ਪੰਗਾ ਇਹੀ ਹੈ ਵੀ ਕੁਰਸੀ ਤੇ ਕਿਉਂ ਬਹਿ ਗਿਆ ਇਹ ਆਮ ਘਰਾਂ ਦਾ ਮੁੰਡਾ। ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ, ਉਹ ਬੰਦਾ ਆਪ ਚੱਕਣ ਗਿਆ ਸੀਗਾ, ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਸਮੱਗਰੀ, ਆਪ ਚੱਕਣ ਗਿਆ ਸੀ ਉਹਨੂੰ, ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ, ਗਰੀਬ ਬੰਦਾ ਸੀ ਉਹ ਤਾਂ, ਉਹ ਫਟ ਗਿਆ ਹੱਥ 'ਚ ਹੀ ਤੇ ਉਹਦੀ ਮੌਤ ਹੋ ਗਈ। ਮਜੀਠੀਆ ਕਹਿੰਦਾ ਦੇਖੋ ਜੀ, ਬਹੁਤ ਕਹਿੰਦਾ ਗੁੰਡਾਗਰਦੀ ਵੱਧ ਗਈ। ਮਜੀਠੀਆ ਕਹਿੰਦਾ, ਮੈਂ ਕਿਹਾ ਤੂੰ ਤਾਂ ਨਾ ਬੋਲ, ਤੇਰੇ ਰਾਜ ਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਇੱਜ਼ਤ ਬਚਾਉਂਦਾ, ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜਿੰਦਾਬਾਦ ਦੇ ਨਾਅਰੇ ਲਾਏ ਸੀ। ਭੁੱਲ ਗਏ? ਬੜੀ ਛੇਤੀ ਭੁੱਲ ਜਾਂਦੇ ਆ। ਆ ਨਾਭਾ ਜੇਲ੍ਹ ਬ੍ਰੇਕ ਕਿਹਦੇ ਕਿਹਦੇ ਰਾਜ 'ਚ ਹੋਈ ਸੀ? ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ, ਉਹ ਉਹ ਕਿਹਦਾ ਬੰਦਾ ਨਿਕਲਿਆ ਸੀਗਾ? ਆ ਜਿਹੜੇ ਨਸ਼ੇ ਫੜੇ ਜਾਂਦੇ ਆ, ਕੋਈ ਫੀਮ ਫੜ ਲਈ ਕਿਤੋਂ, ਸਾਰਿਆਂ 'ਚ ਅਕਾਲੀ ਦਲ ਹੁੰਦਾ ਵਿੱਚ ਹੀ। ਤੁਸੀਂ ਤਾਂ ਲਿਆਏ ਹੋ ਭਾਈ ਇਹਨਾਂ ਨੂੰ, ਗੈਂਗਸਟਰਾਂ ਨੂੰ, ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ, ਹੁਣ ਤੁਸੀਂ ਵਿਰੋਧ ਕਰਦੇ ਹੋ। ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ। ਉਹ ਕਹਿੰਦੇ ਛੱਡ ਯਾਰ, ਤੂੰ ਨਾ ਬੋਲ। ਕਿਸੇ ਅੱਛਾ ਕਿਸੇ ਹੋਰ ਬੰਦੇ ਤੋਂ ਕਹਾ ਦੋ, ਚਲ ਤੁਸੀਂ ਆਪ ਨਾ ਬੋਲੋ, ਪਰ ਪਾਰਟੀ 'ਚ ਬੰਦੇ ਹੀ ਹੈ ਨਹੀਂ ਹੁਣ। ਸੁੱਚਾ ਸਿੰਘ ਲੰਗਾਹ ਦੱਸ ਜਾਂਦਾ, ਕਹਿੰਦਾ ਇਨਕਲਾਬ ਲਿਆ ਦਿਆਂਗੇ। ਦੱਸੋ ਯਾਰ, ਉਹਦੀ ਵੀਡੀਓ ਹਜੇ ਤੱਕ ਪਈਆਂ, ਦੇਖਦੇ ਆ ਲੋਕ। ਕਹਿੰਦਾ ਏ ਆਈ ਨਾਲ ਬਣ- ਬਣਾਈ ਹੋਈ ਹੈ, ਕਹਿੰਦਾ ਇਹ ਲੈ ਦੱਸੋ। ਉਹ ਇਨਕਲਾਬ ਲਿਆਉਣਗੇ ਸੁੱਚਾ ਸਿੰਘ ਲੰਗਾਹ ਹੋਰੀਂ, ਦੱਸੋ, ਉਹ ਮੇਨ ਮੇਨ ਪ੍ਰਚਾਰਕ ਨੇ। ਪਾਰਟੀ ਦੀ ਹਾਲਤ ਦੇਖ ਲਓ ਤੁਸੀਂ। ਸੋ ਇਹਨਾਂ ਦਾ ਕੋਈ ਕਿਰਦਾਰ ਨਹੀਂ, ਕੁਛ ਨਹੀਂ। ਬੈਠੇ ਆ ਪੁਰਾਣੇ ਖੁੰਡ ਪੁਰਾਣੇ, ਉੱਥੇ ਹੀ ਬੈਠੇ ਆ ਬਸ। ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ, ਇੱਕ ਮੌਕਾ ਹੋਰ। ਨਹੀਂ ਮਿਲਣੇ ਯਾਰ ਮੌਕੇ, ਕਿੰਨੇ ਕੁ ਦੇ ਦਈਏ, ਦਿੱਤੇ ਤਾਂ ਹੈਗੇ ਸੀ। ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕ ਆ ਵੀ ਮੇਰਾ ਦਾਦਾ ਮੰਤਰੀ ਸੀ, ਮੇਰਾ ਬਾਪੂ ਐਮਐਲਏ ਸੀ, ਬਣਨਾ ਹੀ ਬਣਨਾ ਬਈ, ਰੱਖਣਾ ਹੀ ਪੈਣਾ ਬਈ, ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਗਾਹਾਂ ਵਧਾਉਣਾ। ਅਸੀਂ ਕਦੋਂ ਸੀਗੇ ਇਸ ਲਾਈਨ 'ਚ ਜੀ? ਅਸੀਂ ਤਾਂ ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ ਸਾਰੇ। ਡਾਕਟਰ ਸਾਹਿਬ ਡਾਕਟਰ ਸੀਗੇ, ਕੋਹਲੀ ਸਾਹਿਬ ਆਪਦਾ ਕੰਮ ਕਰਦੇ ਸੀ, ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ। ਅਸੀਂ ਕੀ ਕਿਲੋ ਲੈਣਾ ਸੀ ਇੱਧਰੋਂ ਵੀ ਨਾ ਗਾਹਾਂ ਕੋਈ ਐ ਇੱਛਾ ਰੱਖੀ ਹੈ ਵੀ ਕੁਰਸੀ। ਮੇਰੇ ਤਾਂ ਕੋ- ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਕਾਗਜ਼ ਭਰਦੇ ਆ, ਉਹਦੇ 'ਚ ਉਹ ਦੱਸਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ ਜਾਇਦਾਦ ਦਾ। ਮੇਰੇ ਤਾਂ ਘਟਦੀ ਹੈ ਹਰੇਕ ਵਾਰ। ਬਾਰਾਂ 'ਚ ਲਹਿਰੇ ਤੋਂ ਲੜਿਆ, ਜਿੰਨੀ ਜਿੰਨੀ ਹੈਗੀ ਸੀ ਦੱਸਤੀ। ਚੌਦਾਂ 'ਚ ਫੇਰ ਲੜਿਆ ਸੰਗਰੂਰੋਂ, ਬਾਰਾਂ ਨਾਲੋਂ ਘਟ ਗਈ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਚੌਦਾਂ ਨਾਲੋਂ ਘਟ ਗਈ। ਉੱਨੀ 'ਚ ਫੇਰ ਲੜਿਆ, ਸਤਾਰਾਂ ਨਾਲੋਂ ਘਟ ਗਈ। ਬਾਈ 'ਚ ਫੇਰ ਲੜਿਆ, ਉੱਨੀ ਨਾਲੋਂ ਘਟ ਗਈ। ਫਿਰ ਕਾਹਦੇ ਵਾਸਤੇ? ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾ ਯਾਰ, ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਟੋਬਿਆਂ ਤੇ ਫਿਰਦਾ ਰਹਿਣਾ, ਕਦੇ ਕਿਤੇ ਫਿਰਦਾ ਰਹਿਣਾ। ਉਹ ਮੈਂ ਕਿਹਾ ਯਾਰ ਹੁਣ ਜਿਹੜੇ ਕੰਮ 'ਚ ਪਾਤੇ ਰੱਬ ਨੇ ਪਾਤੇ, ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ, ਹੁਣ ਤਾਂ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਕਹੀ। ਉੱਥੇ ਨਾਲੇ ਪੈਸੇ ਮਿਲਦੇ ਸੀ, ਨਾਲੇ ਏਸੀ ਹੋਟਲ ਆ। ਮੇਰੇ ਨਾਲ ਦੇ ਹੀ ਨੇ ਸਾਰੇ, ਪਟਿਆਲੇ ਤੋਂ ਹੀ ਨੇ ਅੱਧੇ ਤਾਂ, ਜਿਹੜੇ ਫਿਲਮਾਂ 'ਚ ਆਉਂਦੇ ਆ, ਬਿੰਨੂ ਹੋਰੀਂ, ਕਰਮਜੀਤ ਅਨਮੋਲ, ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ, ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ। ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਝ। ਮੈਂ ਕਿਹਾ ਯਾਰ ਨਹੀਂ, ਹੁਣ ਨਹੀਂ, ਹੁਣ ਤਾਂ ਬਾਹਰ ਰੱਬ ਨੇ ਇੱਧਰ ਪਾਤਾ, ਪਰਮਾਤਮਾ ਹੀ ਸਮੱਤ ਬਖਸ਼ਦਾ, ਜਦੋਂ ਬਲ ਬਖਸ਼ਦਾ ਹੈ ਜਾਂ ਕੁਛ ਕਿ ਭਾਈ ਇਹਨਾਂ ਨਾਲ ਮੱਥਾ ਲਾਉਣਾ। ਨਹੀਂ, ਇਹਨਾਂ ਨਾਲ ਕੋਈ ਮੱਥਾ ਲਾਉਂਦਾ ਸੀਗਾ ਜੀ? ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਜਦੋਂ ਸੰਗਰੂਰ ਤੋਂ ਲੜਦਾ ਸੀ, ਕੋਈ ਮਜੀਠੀਆ ਵਿਰੁੱਧ ਬੋਲ ਸਕਦਾ ਸੀਗਾ ਜੀ? ਹਿੱਕ ਤੇ ਹੱਥ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ। ਠੀਕ ਹੈ, ਇਹਨਾਂ ਕੋਲੇ ਵਕੀਲ ਵੱਡੇ ਨੇ, ਇਹਨਾਂ ਕੋਲੇ ਸਾਧਨ ਨੇ, ਸਾਰਾ ਕੁਝ ਹੈ, ਬਚ ਜਾਣਗੇ। ਕਿੰਨਾ ਕੁ ਚਿਰ ਬਚ ਜਾਣਗੇ? ਅਸੀਂ ਵੀ ਵਕੀਲ ਸਾਡੇ ਕੋਲ ਵੀ ਵੱਡੇ ਨੇ, ਕਰ ਰਹੇ ਹਾਂ ਠੀਕ ਸਾਰੇ ਕਾਗਜ਼, ਥੋੜਾ ਟਾਈਮ ਲੱਗ ਜਾਊਗਾ, ਪਰ ਅਸੀਂ ਇਹ ਸਾਡੀ ਨੀਅਤ ਚ ਖੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ। ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ, ਸਾਰਾ ਕੁਝ ਹੈ, ਕੋਰਟਾਂ 'ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ 'ਚ। ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ। ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ, ਇਹ ਵੀ ਨਾਲ ਹੀ ਮਿਲੇ ਹੋਏ ਸੀ। ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿਹੜੇ ਜਿਹੜੇ 'ਚ ਇਹ ਹੁੰਦੇ ਨੇ। ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਿਆ ਜਾਵੇ, ਚੱਲ ਵੀ ਸੱਤਰ ਦਿਨ ਜੇਲ੍ਹ 'ਚ। ਇੱਥੇ ਸਾਰੇ ਪੰਜਾਬ ਨੂੰ ਖਾ ਕੇ ਕੋਈ ਪੁੱਛਦਾ ਹੀ ਨਹੀਂ ਜੀ ਇਹਨਾਂ ਨੂੰ।
ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸਿਓਂ ਇਹ ਨਾ ਸੋਚਿਓ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ। ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੇ ਇੱਕ ਵੀ ਬੰਦੇ ਦਾ ਚੁੱਲ੍ਹਾ ਜਿਹੜਾ ਉਹ ਬੁਝਦਾ ਹੋਵੇ। ਅਸੀਂ ਚੁੱਲ੍ਹੇ ਬੁਝਾਉਣ ਨਹੀਂ ਆਏ, ਅਸੀਂ ਚੁੱਲ੍ਹੇ ਬਾਲਣ ਆਏ ਹਾਂ। ਅਸੀਂ ਖੈਰ ਮੰਗਣ ਵਾਲੇ ਲੋਕ ਹਾਂ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਟਾਈਮ ਚੱਲ ਘਰੇ ਵੀ ਚੱਲਦੀ ਹੈ, ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ, ਦਸਾਂ ਨੌਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਹਾਂ। ਸੋ ਇਹਨਾਂ ਨੂੰ ਜਿਹੜੇ ਕਮਾਏ ਨੇ ਕਿੱਧਰ ਲੈ ਜਾਣਗੇ? ਇਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ, ਕਿੱਥੇ ਲੈ ਜਾਣਗੇ? ਇੱਥੇ ਹੀ ਨਿਕਲਣੇ ਆ, ਦੇਖਿਓ ਤੁਸੀਂ, ਇੱਥੇ ਹੀ ਨਿਕਲਣਗੇ। ਆਪਾਂ ਕਹਿੰਦੇ ਹਾਂ ਕਿ ਸਵਰਗ ਨਰਕ ਇੱਥੇ ਹੁੰਦੇ ਨੇ, ਕਿਸੇ ਨਾ ਕਿਸੇ ਰੂਪ 'ਚ ਰੱਬ ਫਿਰ ਕਰ ਦਿੰਦਾ, ਕੋਈ ਨਾ ਕੋਈ ਸਜ਼ਾ ਦੇ ਦਿੰਦਾ, ਕਿਉਂਕਿ ਕਿਸੇ ਦਾ ਕਿਸੇ ਦਾ ਹੱਕ ਹੀ ਮਾਰਿਆ ਹੋਊਗਾ। ਦੇਖੋ, ਦੋ ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ, ਗਰੀਬ ਦਾ ਹੱਕ ਮਾਰਿਆ ਹੋਊ, ਉਹਨੇ ਉਹਨੇ ਬਦਦੁਆ ਦਿੱਤੀ ਹੋਣੀ, ਬਦਦੁਆ ਫਿਰ ਜਾਂਦੀ ਹੈ ਸਿੱਧੀ। ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਇੱਕੋ ਹੀ ਰਸਤਾ ਹੈ, ਸਿੱਧਾ ਬਾਈਪਾਸ ਨਹੀਂ ਹੈਗਾ ਉਹ 'ਚ ਕੋਈ, ਸਿੱਧੀ ਜਾਂਦੀ ਹੈ, ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾ ਹੀ ਲੱਗੀ ਹੋਈ ਹੈ। ਪੱਤਰਕਾਰ ਮੈਨੂੰ ਕਹਿੰਦੇ ਸੁਖਬੀਰ ਬਾਦਲ ਦੀ ਲੱਤ ਤੇ ਪਲਸਤਰ ਲੱਗਿਆ। ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੀਆਂ ਲੱਤਾਂ ਟੁੱਟ ਜਾਣ, ਉਹਦੇ ਬਾਰੇ ਮੈਂ ਕੀ ਬੋਲੂੰਗਾ ਬਈ? ਹੁਣ ਮੈਂ ਕੀ ਕਹਿੰਦਾ, ਰੱਬ ਹੀ ਸਜ਼ਾ ਦੇਈ ਜਾਂਦਾ ਆਪ ਹੀ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।